Youth welfare club ਵੱਲੋਂ ਜੋ ਵੀ ਪਿਛਲੇ ਮਹੀਨੇ ਤੋਂ 4 ਤਰੀਕ ਤੋਂ ਰਾਤ ਦੀ ਲੰਗਰ ਦੀ ਸੇਵਾ ਸ਼ੁਰੂ ਕੀਤੀ ਸੀ, ਅੱਜ ਦੀ ਸੇਵਾ ਜਿਹੜੇ ਵਿੱਚ ਸਾਡੇ ਪਰਿਵਾਰ ਲੈ ਕੇ ਆਏ ਆ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਅੱਜ ਦੀ ਜਿਹੜੀ ਸੇਵਾ ਤੁਸੀਂ ਲੈ ਕੇ ਆਏ, ਇਹਦੇ ਬਾਰੇ ਕੀ ਵਿਚਾਰ ਤੁਹਾਡੇ?
ਸਰ, ਬਹੁਤ ਹੀ ਵਧੀਆ ਉਪਰਾਲਾ ਹੈ ਜਿਹੜਾ ਆਪਣਾ ਸੰਸਥਾ ਦੇ ਵੱਲੋਂ ਕੀਤਾ ਜਾ ਰਿਹਾ ਵਾ ਤੇ ਬੜੀ ਸ਼ਲਾਘਾਯੋਗ ਮਤਲਬ ਜਿਹੜੇ ਉੱਦਮ ਕੀਤੇ ਜਾਂਦੇ ਆ। ਸਾਰੇ ਸਾਥੀਆਂ ਦਾ ਮੈਂ ਧੰਨਵਾਦੀ ਹੈਗਾ ਵਾ ਜਿਹਨਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਵਾ। ਭਵਿੱਖ ਦੇ ਵਿੱਚ ਵੀ ਉਮੀਦ ਕਰਦੇ ਆ ਕਿ ਤੁਸੀਂ ਮਤਲਬ ਜਿਹੜੇ ਹੈਗੇ ਆ ਸਾਡਾ ਇਸ ਤਰ੍ਹਾਂ ਮੋਟੀਵੇਟ ਕਰਦੇ ਰਹੋਗੇ ਤੇ ਧੰਨਵਾਦ ਸਾਰਿਆਂ ਦਾ।
ਓਕੇ। ਹਾਂਜੀ ਰੌਲੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਮਹੀਨੇ ਤੋਂ ਲੰਗਰ ਦੀ ਸੇਵਾ ਸਿਵਲ ਹਸਪਤਾਲ ਵਿਖੇ ਲਗਾਤਾਰ ਚੱਲ ਰਹੀ, ਰਾਤ ਦੀ ਸੇਵਾ ਮਰੀਜ਼ਾਂ ਨੂੰ, ਜਿੰਨੇ ਵੀ ਇੱਥੇ ਮਰੀਜ਼ ਆਉਂਦੇ ਨੇ, ਸੋ ਉਸ ਲੜੀ ਤਹਿਤ ਸੇਵਾਵਾਂ ਨੂੰ ਦੇਖਦੇ ਹੋਏ ਸਾਡੇ ਬਲਾਕ ਸਿੱਖਿਆ ਅਫਸਰ ਪ੍ਰਦੀਪ ਕੁਮਾਰ ਜੀ ਨਕੋਦਰ 1 ਤੇ ਨਕੋਦਰ 2 ਜੀ ਇਸ ਸੇਵਾ ਦੇ ਨਾਲ ਜੁੜੇ ਆ। ਸੋ ਇਸ ਦੇ ਨਾਲ ਨਾਲ ਉਹਨਾਂ ਦੇ ਬੱਚੇ ਕੱਲ੍ਹ ਵਿਦੇਸ਼ ਤੋਂ ਆਏ ਸੀ। ਸੋ ਉਹਨਾਂ ਨੇ ਆਉਂਦਿਆਂ ਹੀ ਜਿਹੜਾ ਇਸ ਚੀਜ਼ਾਂ ਉਪਰਾਲਾ ਕੀਤਾ। ਅਸੀਂ ਸ਼ਹਿਰ ਵਾਸੀਆਂ ਨੂੰ ਤੇ ਹੋਰ ਵੀ ਸੱਜਣਾ ਸਨੇਹੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਸੇਵਾ ਦੇ ਨਾਲ ਵੱਧ ਤੋਂ ਵੱਧ ਜੁੜੋ ਤਾਂ ਕਿ ਇਹ ਸੇਵਾ ਨੂੰ ਹੋਰ ਸੁਚੱਜੇ ਰੂਪ ਵਿੱਚ ਨਿਭਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।